ਸਿਰਫ ਸੱਤਾਂ ਸਕਿੰਟਾਂ ਸਰੀਆ ਮੋਰਾ ਕਰਦੇ।
ਚੱਲ ਏ
ਏ
ਓਏ, ਆ ਕੀ ਕਰਨਾ?
ਸਰੀਆ ਮੋੜਦਾ। ਓਏ ਸਰੀਆ ਮੋੜਦਾ ਕਿ ਮੈਨੂੰ ਮੋੜਦਾ? ਭਲਿਆ ਮਾਨਸਾ, ਸਰੀਆ ਹੀ ਮੋੜਦੇ ਹੁੰਦੇ ਆ, ਜਦੋਂ ਮਰਜ਼ੀ ਪੁੱਛ ਲਾ। ਓਏ ਆਏ ਸਰੀਆ ਨਹੀਂ ਮੋੜਨਾ। ਹੋਰ? ਆਏ ਕਰ, ਮੈਂ ਦੱਸਦਾ ਤੈਨੂੰ। ਮੈਂ ਤੇ ਦੱਸ ਫਿਰ। ਏ ਆਤੇ ਸ਼ਾਹ ਰੱਖ ਤੇ ਰੱਖ ਲਾ।
ਇਹ ਆਲਾ।
ਇਹ ਤਾਂ ਤੇਰੀ ਮਾਸੀ ਕੰਨ ਰਾਗਾ ਓਏ।
ਓਏ ਹੈ ਤਾਂ ਰੰਗ ਕੋਈ ਹੋਵੇ।
ਓਏ ਭੋਗੜੇ ਤੇ ਰੱਖ, ਜਿੱਥੇ ਗੂਠਾ ਦੇਈਦਾ ਹੁੰਦਾ ਪੰਜਾਬੀ ਚ ਦੱਸਾਂ, ਇੱਥੇ ਗੱਲ ਤੇ। ਉਹ ਗੱਲ ਤੇ ਰੱਖ ਲਾ। ਓਏ ਇਹਨਾਂ ਨੂੰ ਪਤਾ ਮੈਂ ਸਮਝਾਉਣਾ ਤੁਹਾਨੂੰ।
ਓਏ ਕਿਵੇਂ?
ਨਾਲ ਕਰੋ ਓਏ ਆ।
ਹਾਂ ਹਾਂ, ਕਿਵੇਂ?
ਉਹ ਰਹਿ ਆਪਾਂ ਵਾਹ ਓਏ ਖਿਡਾਰੀਆ, ਉਹ ਨੰਗੇ ਗੱਲ ਤੇ ਚਾਰ ਫੁੱਟ ਮੋਟਾ ਸਰੀਆ। ਉਹ ਬੱਚੋ ਸਮਝੋ ਓਏ। ਫੇਰ
ਬੱਚੇ, ਰੌਲਾ ਨਹੀਂ ਪਾਉਣਾ।
ਇੱਥੇ ਰੱਖਣਾ?
ਹਾਂ।
ਓਏ ਇੱਥੇ ਰੱਖਣ ਤੋਂ ਅੱਖਾਂ ਬਲੈਤੀ ਕਬੂਤਰ ਨੂੰ ਬਾਹਰ ਆਉਂਦੀਆਂ।
ਖੜ ਜਾ ਪੁੱਤ ਓਏ।
ਉਹ ਫੇਰ ਹੀ ਪਤਾ ਲੱਗਦਾ ਪਹਿਲਵਾਨ ਦਾ।
ਇਹ ਪਤਾ ਲੱਗੂ ਬਾਹਰ ਬਣਦਾ ਜਦੋਂ ਗਲ ਚ ਮੋਰੀ ਹੋ ਗਈ।
ਓਏ ਆਪਣੇ ਗਲ 'ਚ ਮੋਰੀ ਨਹੀਂ ਹੁੰਦੀ।
ਓਏ ਆਪਣੇ ਕਿਉਂ ਨਹੀਂ ਹੁੰਦੀ?
ਮੋੜੂਗਾ ਜੀ।
ਓਏ ਆਪਣਾ ਪ੍ਰਮਾਤਮਾ ਰੱਖਾ ਹੁੰਦਾ।
ਨਾ ਪਰਮਾਤਮਾ ਦਾ ਕੀ ਕਸੂਰ ਆ, ਪੰਗੇ ਤਾਂ ਆਪ ਲੈਂਦੇ ਹੋ।
ਰੱਖ ਕੇ ਮੋੜ।
ਹਾਂ, ਖੜਾ ਹੋ। ਓਏ ਓਏ ਓਏ, ਖੜਾ ਖੜਾ, ਉਹਦੀ ਕੱਚੀ ਲਾਏਗਾ।
ਓ ਬੱਚਿਓ, ਕਿੱਥੋਂ ਅਨਪੜ੍ਹ ਬੰਦੇ ਨਾਲ ਮੱਥਾ ਮਰਾਤਾ ਮੇਰਾ।
ਕੀ ਗੱਲ ਆ?
ਨਾ ਅਨਪੜ੍ਹ ਨੂੰ ਤੂੰ ਮੇਰੇ ਨਾਲ ਮੰਗਣਾ ਕਰਾਉਣਾ ਫੇਰ ਵੀ ਮੈਂ ਤਾਂ ਪੜ੍ਹੀ ਆ।
ਚੱਲ ਇਧਰ।
ਹਾਂ।
ਓਏ ਆਏ ਕਰ, ਮੇਰੇ ਮਗਰ ਜੈਕ ਲਾਓ।
ਕਹਿੰਦਾ ਕੱਚੇ ਲਾ।
ਜੱਕ ਲੱਗੀ।
ਉਹਦੇ ਮਗਰ ਜੈਕ ਲੱਗੂ ਹੁਣ।
ਤੂੰ ਆਇਆ ਤੂੰ ਆਇਆ।
ਉਹ ਬੜਾ ਜਿਹਾ ਲੱਗੂ।
ਹੈ ਪਤਾ।
ਹਾਂ, ਜੈਕ ਲਾਓ ਬੱਚਿਓ, ਇਹ ਆ ਮੇਰੇ ਮਗਰ ਜੈਕ ਆ।
ਉਹ ਨਾ ਉਹ ਬਹੁਤ ਬੜਾ ਜਿਹਾ।
ਲੈ ਵੀ ਮੈਂ ਬੱਚਿਆਂ ਮੂਹਰੇ ਬੇਨਤੀ ਕਰਨ ਲੱਗ ਗਿਆ।
ਕਰ ਲਾ।
ਬੱਚਿਓ, ਤੁਹਾਡੇ ਮੂਹਰੇ ਬੇਨਤੀ ਆ ਇੱਕ, ਠੀਕ ਹੈ ਨਾ? ਦੋ ਗੇੜੇ ਤਾੜੀ ਮਾਰਨੀ ਆ ਸਾਰੇ ਬੱਚਿਆਂ ਨੇ, ਦੋ ਗੇੜੇ। ਤੇ ਸਰੀਏ ਦੀ ਐ
ਯਾ।
ਗੱਲ ਨਹੀਂ ਬਣੀ ਯਾਰ, ਖਿੱਚ ਕੇ ਲੌਟ ਕੇ।
ਉਹ ਉਹ ਬੜਾ ਜਿਹਾ ਉਹ ਦੇਖਣ ਨੂੰ ਬੜਾ ਜਿਹਾ। ਹੈਗਾ।
ਪਹਿਲਵਾਨਾ, ਓਏ ਗੱਲ ਇਹ ਆਪਾਂ ਨੂੰ ਪਤਾ ਕਿਉਂ ਤੱਕੀ ਫਿਰਦਾ ਸੀ?
ਕਿਉਂ ਤੱਕੀ ਫਿਰਦਾ?
ਉਹ ਪਾਈ ਬੈਠਾ ਸਰੀਏ ਨੂੰ ਹੱਥ।
ਸਾਲੇ ਨੇ ਸਾਡੇ ਲੇਡੇ ਕੱਢਤੇ।
ਓਏ ਐਂ ਕਰ, ਓਏ ਹੱਥ ਦੂਰ ਕਰ ਦੇ,
ਦੂਰ
ਜਾ ਕੇ ਹੁਣ ਪੰਗਾ ਲੈਣਾ ਪਊ।
ਕਰ ਦੇ।
ਆਲਾ ਤੇ ਦੂਜਾ ਸਾਲਾ
ਦੂਜਾ ਵੀ ਉਹ ਦੋਨੇ ਇਕੱਠੇ ਛੱਡ ਦੇ, ਸਤਨਾਮ ਕਹਿ ਕੇ।
ਕਿਉਂ ਇਕੱਠੇ ਕਰਾ ਕੇ ਤੇਲ ਪੱਠੇ
ਦੇਖਦਾ ਬਾਬਾ ਠਾਰੀ ਜਾਂਦਾ, ਕਹਦੇ ਸਤਨਾਮ।
ਏ ਸਤਨਾਮ।
ਓਏ ਵਾਹਿਗੁਰੂ। ਕਿਉਂ ਕਿਵੇਂ ਆ? ਦੇਖ ਮਿੱਠਾ ਘੱਟ ਤਾਂ ਨਹੀਂ ਲੱਗਿਆ?
ਪਹਿਲਵਾਨਾ, ਓਏ ਇਹੋ ਜੀ ਪਰੋਂ ਦੇ ਵਿੱਚ ਬਹਿ ਕੇ ਇਹੋ ਜੀ ਚੌੜ ਨਹੀਂ ਕਰਦੇ ਹੁੰਦੇ।
ਹਾਂ, ਕਿਉਂ, ਕੀ ਗੱਲ ਹੋ ਗਈ?
ਇਧਰੋਂ ਮੇਰਾ ਦੁੱਧ ਪੀਣ ਵਾਲਾ ਥਾਂ ਪਾੜ ਦੇਣਾ ਸੀ।
ਇੱਧਰ ਰੋਟੀਆਂ ਬਣਾਉਣਾ ਢਿੱਡ ਹੀ ਪਾੜ ਚੱਲਿਆ ਸੀ। ਫਿਰ ਨੰਗੇ ਗੱਲ ਤੇ ਮੋੜਨਾ ਪਹਿਲਵਾਨਾ, ਨੰਗੇ ਗੱਲ ਤੇ ਹੱਥ ਦੇ ਛਾਟਾ।
ਐ ਕਰ ਪਹਿਲਵਾਨਾ, ਹੱਥ ਵੀ ਜ਼ਰੂਰ ਛੱਡੇ ਜਾਣਗੇ, ਪਰ ਇਹਨਾਂ ਵੀਰਾਂ ਨੇ ਸਰੀਏ ਦੋਹਰੇ ਹੁੰਦੇ ਬਹੁਤ ਵੇਖੇ ਆ।
ਕਿਵੇਂ? ਹਾਂ, ਵੇਖਿਆ।
ਬਾਜ਼ੀਆਂ ਦੇ, ਮੇਲਿਆਂ ਦੇ, ਟੂਰਨਾਮੈਂਟਾਂ ਤੇ ਸਰੀਆ ਇੱਕ ਦੇ ਗਲ ਤੇ ਹੁੰਦਾ ਤੇ ਦੂਹਰਾ ਹੋ ਜਾਂਦਾ। ਅੱਜ ਵੀਰੋ ਉਹ ਨਹੀਂ, ਅੱਜ ਦੋਨਾਂ ਖਿਡਾਰੀਆਂ ਦੇ ਆਹਮਣੋ ਸਾਹਮਣੇ ਗਲਾਂ ਦੇ ਉੱਤੇ ਸਰੀਆ ਰੱਖ ਕੇ ਫੇਰ ਦੋਹਰਾ ਕਰਨਾ ਤਾਂ ਕਿ ਪਤਾ ਲੱਗ ਜਾਵੇ ਵੀ ਵਾਕਈ।
ਓਏ ਸਰੀਆ ਆਈ ਮੋੜ ਲਾ, ਮੈਂ ਤਾਂ ਕਹਿਣਾ ਪੈਸੇ ਉਨੀ ਬਣ ਜਾਣਗੇ।
ਐ ਨਹੀਂ ਮੋੜਨਾ, ਖੜਾ ਹੋ, ਮੈਂ ਆ ਜਾਣਾ ਮੂਹਰੇ। ਹਾਂ, ਹਿੰਦ ਵਾਲਿਓ, ਹੋਏ ਪਾਕ ਵਾਲਿਓ, ਹਿੰਦ ਵਾਲਿਓ, ਹੋਏ ਪਾਕ ਵਾਲਿਓ, ਹਾੜਾ ਲੜਿਓ ਨਾ, ਹਾੜਾ ਲੜਿਓ ਨਾ। ਉਧਰ ਮੇਰੀ ਨਾਨੀ ਰੋਂਦੀ, ਉਧਰ ਮੇਰੀ ਨਾਨੀ ਰੋਂਦੀ, ਇੱਧਰ ਮੇਰੀ ਮਾਂ।
ਕੀ ਹੋ ਗਿਆ ਓਏ ਖਾੜਿਆ ਪੁੱਤਾ, ਤੇਰੀ ਭੱਜ ਗਈ ਮਾਂ।
ਸੁਣਨ ਵਾਲੀ ਗੱਲ ਹੈ। ਕਿਵੇਂ?
ਸਾਡੇ ਬੁੜੇ ਦੇ ਦੋ ਵਿਆਹ ਹੋਏ ਸੀ, ਮੇਰੇ ਵੀ ਦੋ ਵਿਆਹ ਹੋਏ ਆ।
ਅੱਛਾ ਜੀ, ਸੁਣ ਲਓ ਭਾਈ।
ਮੈਂ ਗੱਡੀ ਚਲਾਈ ਆ ਦਿੱਲੀ ਦੇ ਵਿੱਚ, ਉਧਰ ਵਿਆਹ ਬੰਬਈਆ ਰਾਣੀ ਨਾਲ ਕਰਾਇਆ ਸੀ।
ਅੱਛਾ ਜੀ, ਅੱਛਾ,
ਆ ਤਾਂ ਬਾਈ ਉਹਦਾ ਮੁੰਡਾ ਨਾਨਕੀ ਦਾ ਕਹਿੰਦਾ ਹੁਣ ਕਰਾਇਆ, ਮੈਨੂੰ ਬਾਪੂ ਵੀ ਕਹਿੰਦਾ, ਅੰਕਲ ਹੀ ਕਹਿੰਦਾ। ਤੇ ਜਿਹੜਾ ਭਾਈ ਹੁਣ ਵਿਆਹ ਕਰਾਇਆ ਆ, ਉਹਦਾ ਮੁੰਡਾ ਹੈ।
ਆਹੋ ਆ ਭਾਈ, ਆ ਦੇਖ ਲਓ, ਉਹ ਵਿਆਹ ਤਾਂ ਅੱਜ ਕੱਲ ਚੰਗੇ ਭਲੇ ਵੀ ਨਹੀਂ ਹੁੰਦਾ, ਇਹੋ ਜਿਹੇ ਲੰਗੜੇ ਨੂੰ ਦੋ ਦੋ ਕਿੱਥੋਂ ਮਿਲ ਜਾਣੀਆਂ। ਚੱਲ।
ਆ ਗਈ ਓਏ।
ਮੇਰੀ ਗੱਲ ਸੁਣ ਲਾ, ਜਦੋਂ ਮੈਂ ਮਾਰਿਆ ਦੱਬ ਕੇ ਸਰੀਏ ਦਾ ਝੂਟਾ, ਇੱਧਰ ਦੀ ਐ ਲੰਘ ਜੂ, ਭਾਈ ਇੱਧਰ ਦੀ ਐ ਲੰਘ ਜੂ। ਆ ਮੇਰੀ ਗੱਲ ਨਹੀਂ ਸੁਣੀ, ਸਰੀਆ ਇੱਥੋਂ ਦਾ ਰੱਖਿਆ, ਗੱਲ ਵਿੱਚ ਦੀ ਐ ਹੋ ਗਿਆ।
ਹਾਂ
ਬਠਿੰਡੇ ਤੋਂ ਨਾ ਪੈਂਚਰ ਨਹੀਂ ਲੱਗਣਾ।
ਓਏ ਪੈਂਟਰ
ਤਾੜੀ ਲਾ ਫੜ ਕੇ ਜੋੜਨਾ,
ਭੈਣ ਦੇ
ਤਾੜੀ ਲਾ ਫੜ ਕੇ ਜੋੜਨਾ।
ਮੋੜਤਾ ਮੇਰੇ ਸਾਲੇ ਨੇ, ਮੋੜਤਾ। ਆ ਇਹਦਾ ਸਿਆਪਾ ਆ, ਮੋੜਤਾ ਹਲੇ।
ਉਹ ਬਸ ਕਰੀਏ,
ਤੈਨੂੰ ਕੌਣ ਪੁੱਛਦਾ?
ਉਹ ਬਸ ਕਿਉਂ ਨਹੀਂ ਕਰਨਾ?
ਪਹਿਲਵਾਨ, ਮੇਰੇ ਸਿਰ ਦੇ ਨਾਲ ਸਿਰ ਲਾਉਣਾ ਤੈਂ ਮੇਰੇ ਸਿਰ ਨਾਲ।
ਹਾਂ, ਤੇਰੇ ਸਿਰ ਨਾ ਕਰਾ,
ਆਹੋ,
ਆ ਜਾ ਮੇਰੇ ਕਨੀ, ਮੈਂ ਕਿਹੜਾ ਤੇਰਾ ਜੇਠ ਲੱਗਦਾ?
ਇਹ ਜੇਠ ਹਾੜ ਵਾਲੀ ਨਹੀਂ ਗੱਲ, ਮਹੀਨਾ ਅੱਸੂ ਦਾ ਪਹਿਲਵਾਨਾ।
ਅੱਸੂ ਦਾ ਪਹਿਲਵਾਨਾ।
ਹਾਂ।
ਗੱਲ ਇਹ ਆ, ਅਸੀਂ ਦੋ ਤਿੰਨ ਜਾਣੇ ਖੇਡ ਕਰਦੇ ਸੀ, ਤੀਜਾ ਸਾਡੇ ਚੋਂ ਗਿਆ ਉੱਠਾ, ਹੁਣ ਰਹਿ ਗਏ ਸੀ ਦੋ ਜਣੇ। ਜੇ ਤਾਂ ਦਿੱਤਾ ਰੁਪਿਆ ਸੌ, ਫੇਰ ਸਾਨੂੰ ਪੰਜਾਹ ਪੰਜਾਹ ਆਉਣਗੇ, ਜੇ ਦਿੱਤੇ ਪੰਜਾਹ, ਫਿਰ ਪੱਚੀ ਪੱਚੀ ਆਉਣਗੇ। ਖੇੜਾ ਡੱਬ ਵਾਲੀ ਵਾਲੀ ਦਾ ਖਿਡਾਰੀ ਦਾ ਇਹਦਾ ਵੀ ਮਾਣ ਕਰਨਾ। ਤਾੜੀ ਲਾਓ। ਬਣਾਈ ਖੇਡ
ਆ ਬੜਾ।
ਮਾਰ ਚੱਕਰ, ਤੇਰਾ ਨੰਬਰ ਅੱਛਾ।
ਹਾਂਜੀ, ਹਾਂ, ਇਸ ਤੋਂ ਬਾਅਦ ਇੱਕ ਆਈਟਮ ਤੋਂ ਬਾਅਦ ਉੱਚੀਆਂ ਛਾਲਾਂ ਲੱਗਣਗੀਆਂ, ਪੌਣੀ ਮੰਜਾ ਬੰਨਿਆ ਪਿਆ। ਹਾਂਜੀ, ਇੱਕ ਰਿੰਗ ਵਾਲੇ ਆਈਟਮ ਤੋਂ ਬਾਅਦ ਹਾਂ ਲੈ ਖਿੱਚ ਦੇ, ਖਿੱਚ ਦੇ, ਬੜਾ ਟਾਈਮ ਨਹੀਂ ਲਾਉਣਾ।
ਚੱਲ ਵਾਹ ਵੀ ਵਾਹ। ਹਾਂ, ਓ ਬੱਲੇ ਹੱਥੇ
ਉਹ ਦੱਸ ਕੇ ਇਹ ਇੱਥੇ
ਏ ਆ ਏ ਆ ਡੱਬਵਾਲੀ ਵਾਲਾ ਪਹਿਲਵਾਨ ਆ।
ਇਹ ਤਹਿਸੀਲ ਡੱਬਵਾਲੀ, ਪਿੰਡ ਲੰਮੀ ਮੱਟ ਗੰਗਾ ਗੋਰੀ ਵਾਲਾ। ਇਹ ਇਹਨੂੰ ਕਹਿੰਦੇ ਆ ਛਿੰਦਾ, ਛਿੰਦਾ ਵਜ਼ੀਰਪੁਰੀਆ, ਛਿੰਦਾ ਸਿੰਘ ਧਰਮਸੋਤ।
ਵਾਹ ਵੀ ਵਾਹ, ਉਹ ਕੀ ਗੱਲ ਹੋ ਗਈ?
ਹਾਂਜੀ,
ਹਾਂ, ਰੱਸੀਆਂ ਨਹੀਂ ਵੱਢਣੀ, ਨਾ ਡਾਂਗਾ ਵੱਢ,
ਰੱਸੀਆਂ ਵੱਢ ਦੇ, ਡਾਂਗਾ ਵੱਢ ਦੇ ਫਿਰ ਯਾਰ, ਢਿੱਡ ਦਾ ਪਟਾਕਾ ਪੈ ਜੂਗਾ।
ਓਏ ਨਾ ਤਾਂ ਰੱਸੀਆਂ ਵੱਢਣੀਆਂ, ਨਾ ਹੀ ਡਾਂਗਾਂ ਵੱਢ ਕੇ ਤੇਰਾ ਢਿੱਡ ਵੱਢ ਦਿੰਦੇ ਆ।
ਢਿੱਡ ਵੀ ਨਹੀਂ ਵੱਢਣਾ।
ਹੋਰ
ਪਹਿਲਵਾਨਾ ਪਹਿਲਾਂ ਤੂੰ ਹੱਥਾਂ ਨਾਲ ਡਾਂਗਾ ਲੰਘਾਇਆ, ਇੱਧਰ ਹੱਥ ਇੱਧਰ ਪਾਲਾ, ਇੱਧਰ ਹੱਥ ਇੱਧਰ ਪਾਲਾ, ਬਗੈਰ ਹੱਥਾਂ ਤੋਂ ਡਾਂਗਾ ਆਉਂਦੇ ਖਿੱਚ ਦੇ ਤਾੜੀਆਂ ਜ਼ੋਰ ਨਾਲ।
ਨੰਗੇ। ਹਾਂ, ਅੱਛਾ ਜੀ, ਖਿੱਚ ਦੇ ਆਹ ਬੱਲੇ।
ਏ
ਏ ਐ
ਵਾਹ, ਏ ਬੱਲੇ ਬੱਲੇ ਬੱਲੇ, ਤਾੜੀਆਂ ਹੀ ਉਹਦੇ ਨਾਲ ਬੱਚਾ ਬਾਲਟੀ।
ਹੁਣ ਮਿਲੀਆਂ ਡਾਂਗਾਂ ਕੁੜਮਾਂ ਨੂੰ। ਹਾਂਜੀ, ਆਓ ਬੱਲਿਆ ਤੇਰੇ।
ਉਹ ਪਹਿਲਵਾਨਾ ਬੰਦਾ ਹਰਾਮੀ ਹੋ ਗਿਆ,
ਆਰਾਮੀ ਨਹੀਂ, ਅਨਾਮੀ ਹੋ ਗਿਆ।
ਨਾਮੀ ਕਾਹਦੇ ਨਾਲ ਹੋ ਗਿਆ?
ਕਿਉਂ?
ਇੱਥੇ ਆ ਕੇ ਆਏ ਫਸਿਆ ਜਿਵੇਂ ਦੁੱਧ ਪੀਣ ਵਾਲਾ ਬਿੱਲਾ ਕਾਰਨੇ 'ਚ ਫਸਿਆ ਹੁੰਦਾ।
ਹਾਂ, ਹਾਂਜੀ,
ਪਹਿਲਵਾਨਾ, ਹੁਣ ਤੂੰ ਪਹਿਲਾਂ ਹੱਥਾਂ ਨਾਲ ਡਾਂਗਾ ਲੰਘਿਆ, ਹੁਣ ਆਹ ਕੰਨ ਨਾਲ ਦੇ ਵਿਚਾਰੀ ਕੰਨ ਖਿੱਚਦੇ।
ਕੰਨ ਕੰਨ ਵਜਾ ਕੇ ਗਰਮੀ ਜ਼ਿਆਦੇ ਆ, ਨਹੀਂ ਹਿਸਾਬ ਚ ਆਉਂਦਾ ਕੋਈ ਕੰਮ। ਚਲੋ ਖਿੱਚ ਦੇ, ਖਿੱਚ ਦੇ।
ਵਾਹ ਵੀ ਵਾਹ,
ਹਾਂਜੀ, ਹਾਏ,
ਉਹ ਪੱਟੇ ਜਾਂਦੇ ਦੁਬਾਰੇ ਉੱਠ ਪੜ ਗਏ।
ਇਹ ਕਿਹੜਾ ਬਰਸੀਮ ਦਾ ਲਹੂ ਆ ਵੀ ਦੁਬਾਰੇ ਹਰਾ ਹੋ ਜੂ।
ਨਹੀਂ, ਉਹਦੇ ਨਾਮ ਦੇ ਕਿਹੜਾ ਕੁੜੀ ਆਪਾਂ ਵਿਆਹਣੀ ਆ, ਕਾਂਡੇ ਪਾਉਣੇ ਇਹਦੇ।
ਚੱਲ ਪੜਦੇ ਫਿਰ। ਇਹ ਆ ਬੱਲੇ ਆ ਗਿਆ, ਰਿੰਗ ਦਾ ਆਈਟਮ ਆ ਗਿਆ।
ਵਾਹ ਵਾਹ ਵੀ ਵਾਹ। ਲੈ ਵੀਰੋ,
ਕਰਕੇ ਦੋ ਲੰਘ ਜੋ ਪੈਸੇ ਉਹਨੇ ਬਣ ਜਾਣੇ ਆ।
ਲੈ ਵੀਰੋ, ਗੱਲ ਇਹ ਆ, ਜੇ ਅਸੀਂ ਕੜੇ ਦੇ ਗਏ ਨਾ ਵਿੱਚ ਫਸ, ਚੱਕ ਕੇ ਸਾਨੂੰ ਬੱਸ ਤੇ ਧਰ ਦੇ, ਟਿਕ ਟਿਕ ਲੱਗੂ।
ਹਾਂ, ਬਸ ਲੋਕ ਸਿਰ ਮਿਲ ਮਿਲ ਕੇ ਮਾਰ ਦੇਣਗੇ।
ਲੈ ਵੀ ਛਿੰਦਾ ਸਿੰਘ ਪਹਿਲਵਾਨ ਜੀ ਆ ਜਾ, ਤੇਰਾਂ ਨੰਬਰ ਹੀ ਆ ਪਹਿਲਾਂ।
ਪੰਜ। ਹਾਂਜੀ, ਆ ਲਓ।
ਲੇਟ ਨਾ ਕਰੋ। ਸ਼ਾਬਾਸ਼ ਜਵਾਨਾਂ ਨੇ, ਵਾਹ ਭਾਈ ਵਾਹ, ਵਾਹ ਭਾਈ ਵਾਹ। ਲੰਘਦੇ ਲੰਘਦੇ ਤਾੜੀ ਮਾਰਦੇ ਬੱਚੇ ਖਿੱਚ ਕੇ।
ਹਾਂ ਹਾਂ ਹਾਂ, ਵਾਹ ਭਾਈ ਵਾਹ।
ਵਾਹ ਭਾਈ ਵਾਹ, ਵਾਹਿਗੁਰੂ।
ਪਹਿਲਵਾਨਾ, ਹਜੇ ਤਿੰਨ ਨਹੀਂ ਹੋਏ। ਕਿਹੜੇ ਕਿਹੜੇ? ਹਾਂ, ਆਏ ਨਹੀਂ। ਇੱਕ ਥੱਲੇ ਵਾਲਾ ਖਿਡਾਰੀ, ਦੂਜਾ ਕੜਾ, ਤੀਜਾ ਮੈਂ ਵੀ ਵਿੱਚ ਹੀ ਆਉਣਾ। ਆ ਜਿਹੜਾ ਵੀਰੋ ਸਾਡਾ ਕੜਾ, ਇਹ ਕੜਾ ਲੋਹੇ ਦਾ, ਲੋਹਾ ਨਹੀਂ ਕਦੇ ਵਾਧਾ ਹੁੰਦਾ। ਔਰ ਰੁਪਈਆਂ ਦੇ ਹਿਸਾਬ ਨਾਲ ਅਸੀਂ ਵਾਧੇ ਹਾਂ, ਕੜਾ ਹੁੰਦਾ ਹੀ ਆ। ਤਾੜੀ ਦਾ ਖੁੱਲ ਕੇ ਜ਼ੋਰ ਨਾਲ, ਅੰਦਰ ਮੇਰਾ ਵਿੱਚ ਹੀ ਆਉਂਦਾ।
ਬੱਲੇ ਬੱਲੇ ਬੱਲੇ, ਸ਼ਾਬਾਸ਼। ਵਾਹ ਖਿਡਾਰੀਆ, ਨਾ ਪੰਗਾ ਲਓ, ਨਾ ਪੰਗਾ ਲਓ ਜਮੇ। ਵਾਹਿਗੁਰੂ ਵਾਹਿਗੁਰੂ। ਉਹ ਹੌਲੀ ਹੌਲੀ।
ਓ ਹਰੇ ਰਾਮ, ਓ ਹਰ ਹਰ ਗੰਗਾ, ਓਏ ਅਸੀਂ ਵੀ ਲੈ ਲਿਆ ਕੜੇ ਨਾਲ ਪੰਗਾ।
ਕੜੇ ਦੇ ਪੰਗੇ ਨੂੰ ਰੁਪਈਆਂ ਦੇ ਪੰਗੇ ਆ। ਕੜੇ ਦੇ ਘਰੇ ਵੀ ਨਾ ਕਰਿਓ, ਰੁਪਈਏ ਬਣਵਾਉਂਦੇ ਆ।
ਗੱਲ ਜਿਨ੍ਹਾਂ ਨੇ ਸਾਡਾ ਮਾਣ ਕਰਤਾ ਉਹ ਤਾਂ ਰਹਿਣਗੇ ਚੰਗੇ, ਜਿਨ੍ਹਾਂ ਨੇ ਨਾ ਨਾ ਕੀਤਾ, ਸੌ ਗੁਰੂ ਦੀ ਰਾਤ ਨੂੰ ਸੁਪਨੇ ਸਾਡੇ ਨੂੰ ਫਸੇ ਪਏ ਹੋਣਗੇ।
ਤਾੜੀ ਮਾਰਦੇ ਬੱਚੋ। ਵਾਹ ਭਾਈ ਵਾਹ।
ਉਹ ਖਰਚਾ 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 ਖਰਚਾ, ਇਹਦਾ ਢਿੱਡ ਜਮਾ ਘੁੱਟਿਆ ਪਿਆ, ਇਹਨੂੰ ਸਾਹ ਜਮਾ ਨਹੀਂ ਆਉਂਦਾ। ਜੇ ਦੱਬ ਕੇ ਨਾ ਮਾਰਨਾ ਇੱਥੇ ਕੋਈ ਜ਼ੋਰ ਆ, ਇਹਦੀ ਕੰਡੀ ਬਾਹਰ ਆ ਜੂ ਦਮਾ ਦਮ ਤੇ ਪੈਰ ਬੰਨਾ ਸੰਭਲ ਕੇ ਲੰਘ, ਜਿਹੜਾ ਜਮਾ ਮਰਿਆ ਪਿਆ। ਹਾਂ ਹਾਂ ਹਾਂ, ਬਾਹਰ ਹੌਲੀ ਹਿਸਾਬ ਨਾਲ ਲੰਘ ਮੜਿਆ ਖਿੱਚ ਕੇ। ਵਾਹ ਬਈ ਵਾਹ, ਹੌਲੀ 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 ਹੌਲੀ, ਵਾਹ ਜਮਾਨਾ ਬਹੁਤ ਕਰ। ਤਾੜੀ ਮਾਰ ਦੇ ਤਾੜੀ। ਉਹ ਬੱਲੇ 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 ਬੱਲੇ, ਇੱਕ ਹੋਰ ਆ ਗਿਆ ਪਹਿਲਵਾਨ। ਵਾਹ ਬਈ ਵਾਹ। ਕਿਉਂ ਇਹ ਖੇਡਾਂ ਜਿਹੜੀਆਂ ਹੁੰਦੀਆਂ ਭਰਾਵੋ, ਇਹ ਤੋਂ ਬਾਅਦ ਹੁਣ ਮੰਜਾ ਬੰਨ ਕੇ ਪੌੜੀ ਛੱਡ ਦੂਗੀ ਤੇ ਹੋਰ ਜਵਾਨ ਬਈ ਪਰ। ਹਾਂਜੀ, ਇਹਦਾ ਪਤਾ ਕਰੋ, ਬੋਲਣ ਤੋਂ ਕਾ ਛੱਡੇ ਨਹੀਂ। ਚਲੋ ਰਹਿਣ ਦਿਓ ਅਗਲੇ ਨੂੰ। ਸ਼ਾਬਾਸ਼ ਏ ਭਾਈ। ਹਾਂ, ਕਿਹੜਾ ਮਾਰਦਾ, ਕੋਈ ਗੱਲ ਨਹੀਂ ਜੋ ਤੇਰੇ।
ਉਹ ਬੱਲੇ, ਥੋੜਾ ਜਿਹਾ ਪੈਰ ਨਿਕਲ ਗਿਆ। ਉਹ ਬੱਲੇ, ਹੁਣ ਚੱਲੂ ਵਕੀਲ ਸਿੰਘ ਡਿੱਖ, ਤਹਿਸੀਲ ਰਾਮਪੁਰਾ ਡਿੱਖ ਢੱਡੇ ਸੂਚ। ਤੇ ਹਾਂਜੀ, ਚੱਕ ਲਿਓ, ਚੱਕ ਲਿਓ।
ਉੱਡ ਗਿਆ, ਉੱਡ ਗਿਆ।
ਇੱਥੇ ਇੱਥੇ ਚੱਲ ਬਈ ਵਕੀਲ ਡਿੱਖਾਂ ਵਾਲਿਆ, ਬਣਾ ਦੇ ਨੇਰੀ ਧੂੜ ਦੀ ਧੂੜ ਦਸੇ ਬੋਤਾ ਵੀਰ ਦਾ ਨਜ਼ਰ ਨਾ ਆਵੇ।
ਓ ਬੱਲੇ, ਇਹ ਆ ਜੱਸਾ ਖੈਰਾ ਕਰ ਦਿਓ।
ਤੇਰਾ ਕਿਹੜਾ ਜ਼ੋਰ ਲੱਗਣਾ? ਇੱਟਾਂ ਦੇ ਦੋ ਦੋ ਥੱਲੇ। ਆ ਗਿਆ ਪੰਜਾਬੀ ਚੱਲ ਓਏ, ਇਹ ਆ ਪੰਜਾਬ ਦਾ ਵਿਰਸਾ, ਇਹ ਆ ਪੁਰਾਣਾ ਸੱਭਿਆਚਾਰ। ਉੱਠ ਗਿਆ ਵਾਹ, ਇਹ ਆ ਕਬੂਤਰੀ ਦਾ ਬੱਚਾ। ਵਾਹ, ਹੁਣ ਆ ਕਿਹੜਾ ਪਹਿਲਵਾਨ? ਲੱਖੀ ਪਹਿਲਵਾਨ। ਚੱਲ ਵੀ ਨਵਾਂ ਸ਼ਹਿਰ ਲੱਖੀ। ਹਾਂਜੀ, ਗੁੱਸੇ ਕਾਹਦਾ ਹੁੰਨਾ? ਬੇਨਤੀ ਇਹ ਆ ਵੀਰੋ, ਕਲੱਬ ਵਾਲੇ ਵੀਰਾਂ ਨੂੰ ਬੇਨਤੀ ਆ, ਸਾਰੇ ਨਗਰ ਨੂੰ ਬੇਨਤੀ ਆ, ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸੱਤਾਂ ਅੱਠਾਂ ਸਾਲਾਂ ਬਾਅਦ ਉਹ ਫੇਰ ਸਾਨੂੰ ਯਾਦ ਕੀਤਾ। ਪਹਿਲਾਂ ਸਟੇਡੀਅਮ 'ਚ ਬਾਹਰ ਸਕੂਲ ਦੇ ਵਿੱਚ ਬਾਜੀ ਪਈ ਸੀ, ਸੱਤ ਅੱਠ ਸਾਲਾਂ ਬਾਅਦ ਉਹ ਫੇਰ ਇਹਨਾਂ ਨੇ ਯਾਦ ਕੀਤਾ। ਬੜਾ ਧੰਨਵਾਦ ਆ ਨਗਰ ਦਾ, ਨਗਰ ਦੇ ਸਹਿਯੋਗ ਦੇ ਨਾਲ ਬਾਜੀ ਪੈ ਰਹੀ ਹੈ। ਇਹ ਕੱਲੀ ਵੀਰੋ ਇਹ ਕਲੱਬ ਵਾਲਿਆਂ ਦੇ ਸਿਰ ਤੇ ਨਹੀਂ, ਇਹ ਸਾਰੇ ਨਗਰ ਦੀ ਸਹਿਮਤੀ ਦੇ ਨਾਲ ਬਾਜੀ ਪੈ ਰਹੀ ਆ। ਚਲੋ ਪਹਿਲਵਾਨ ਲੱਖੀ ਪਹਿਲਵਾਨ ਜੀ, ਦਬਾਬੇ ਦਾ ਖਿਡਾਰੀ। ਖਿਡਾਰੀਆਂ ਨੂੰ ਦੋ ਦੋ ਭਾਜਾਂ ਦਿੱਤੀਆਂ ਜਾਣਗੀਆਂ, ਦੋ ਦੋ ਭਾਜਾਂ, ਜਾਂ ਜਿਹੜਾ ਟੱਪ ਗਿਆ ਉਹਨੂੰ ਝੰਡੀ ਦਿੱਤੀ ਜਾਊ, ਜਿਹੜਾ ਮੰਜੇ ਦੇ ਉੱਤੇ ਟੰਗਿਆ ਗਿਆ ਉਹਨੂੰ ਕੋਈ ਝੰਡੀ ਨਹੀਂ। ਤੋਲ ਖਿੱਚ ਕੇ ਆ ਗਿਆ, ਏ ਗਿਆ ਗਿਆ, ਉੱਡ ਗਿਆ, ਉੱਡ ਗਿਆ। ਕਮਾਲ ਕਰਤੀ। ਹੋਰ ਉੱਚਾ ਕਰਦੇ ਪਹਿਲਵਾਨਾ, ਇੱਕ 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 ਹੋਰ ਦੇ ਦੇ। ਲੱਖੀ ਪਹਿਲ ਪੇ ਸ਼ੀਸ਼ੀਆਂ ਪੀ ਲੈਂਦੇ ਆ, ਗੋਲੀਆਂ ਖਾ ਲੈਂਦੇ ਆ, ਭੁੱਕੀ ਖਾ ਲੈਂਦੇ ਆ, ਹੱਥ ਨੇ ਪੈਗ ਲਾ ਲੈਂਦੇ ਆ, ਤੜਕੇ ਟੱਟੀ ਨਹੀਂ ਆਉਂਦੀ, ਫਿਰ ਬੀੜੀ ਲਾ ਕੇ ਬਹਿ ਜਾਂਦੇ ਆ। ਅੱਜ ਵੀਰੋ, ਅੱਜ ਆਪਣੇ ਪੰਜਾਬ ਦੇ ਆਹ ਨਸ਼ੇ ਆ, ਆਹ ਨੌਜਵਾਨੀ ਆ।
ਅਸੀਂ ਵੀ ਬਾਜੀ ਦੇਖੀ ਸੀ, ਪਰ ਬਾਜੀ ਅੱਜ ਤੋਂ ਪੰਜ ਦਸ ਸਾਲ ਬਾਅਦ ਬਾਅਦ ਚ ਬਾਜੀ ਪੈਣੀ ਨਹੀਂ ਵੀਰੋ। ਅੱਜ ਆਹੀ ਨਵੇਂ ਮੁੰਡੇ ਆ, ਇਸ ਤੋਂ ਬਾਅਦ ਨਵਾਂ ਮੁੰਡਾ ਕੋਈ ਨਹੀਂ ਲੱਗਦਾ। ਇਹਨਾਂ ਕੰਮਾਂ ਦੀ ਹੁਣ ਇੱਜ਼ਤ ਨਹੀਂ ਰਹੀ। ਅੱਗੇ ਇਹਨਾਂ ਖੇਡਾਂ ਦਾ ਨਾਮ ਬੜਾ ਹੁੰਦਾ ਸੀ। ਆ ਗਏ ਜੀ, ਆ ਗਏ। ਉੱਡ ਰਹੀ ਆ ਹਵਾ 'ਚ, ਹੱਥ ਕਾੜੇ ਏ ਆ ਗਿਆ।
ਹੁਣ ਗਿਆ, ਉੱਡ ਗਿਆ ਹੁਣ ਉੱਤੋਂ ਦੀ। ਜਹਾਜ਼ ਉੱਤੇ ਚੜ੍ਹਦਾ ਗਿਆ ਸੀ ਪਰ ਤੇਲ ਮੁੱਕ ਗਿਆ। ਹਾਂ।
ਖਿਡਾਰੀ ਆਪਾਂ
ਉਹ ਨੱਟ ਗਿਆ, ਕਿੱਧਰ ਗਿਆ ਲੱਭ।
ਢੋਲ ਵਾਲੇ ਸਰਦਾਰ ਜਗਦੇਵ ਸਿੰਘ ਢਿੱਲੋਂ ਸਾਹਿਬ ਸੌ ਰੁਪਇਆ ਮਾਨ ਕਰਦੇ ਆ ਮੰਜੇ ਪੌੜੀ ਵਾਲੀ ਛਾਲ ਤੇ। ਸਰਦਾਰ ਜਗਦੇਵ ਸਿੰਘ ਢਿੱਲੋਂ ਸਾਹਿਬ ਜੀ ਸੌ ਰੁਪਇਆ। ਵੀਰੋ, ਇਹ ਛਾਲਾਂ ਲਾਸਟ ਹੀ ਛਾਲਾਂ ਨੇ, ਇਹ ਲਾਸਟ ਛਾਲ ਆ, ਉਸ ਤੋਂ ਬਾਅਦ ਝੰਡੀ ਪਾਈ ਜਾਊਗੀ। ਕਮੇਟੀ ਵੱਲੋਂ ਖਿਡਾਰੀਆਂ ਦਾ ਮਾਨ ਸਨਮਾਨ ਸਨਮਾਨਿਤ ਕੀਤਾ ਜਾਵੇਗਾ। ਪਹਿਲਵਾਨ ਇੱਕ ਛਾਲ ਹੋਰ ਲੈ ਕੇ ਆ ਰਿਹਾ। ਸਾਡੀ ਇੰਨੀ ਕੁ ਬਾਜੀ ਮਨਜ਼ੂਰ ਕਰਨੀ, ਉਸ ਤੋਂ ਬਾਅਦ ਇੱਥੇ ਖਿਡਾਰੀ ਨੇ ਖੜ ਜਾਣਾ, ਸਾਰੇ ਵੀਰਾਂ ਨੇ ਮਾਣ ਕਰਨਾ। ਸੋਨੂੰ ਸੌ ਪੰਜਾਹ ਦਾ ਕੋਈ ਫਰਕ ਨਹੀਂ ਪੈਂਦਾ ਤੇ ਪਹਿਲਵਾਨਾਂ ਦਾ ਦੁੱਧ ਪਾਣੀ ਘਿਓ ਪਾਣੀ ਬਣ ਜਾਂਦਾ। ਵੀਰੋ, ਛੇ ਸੌ ਰੁਪਏ, ਸੱਤ ਸੌ ਰੁਪਏ ਕਿਲੋ ਘਿਓ ਆ। ਮੇਰੀ ਬੇਨਤੀ ਆ, ਦੋ ਕਿਲੋ ਘਿਓ ਜੋਗੇ ਖਿਡਾਰੀ ਨੂੰ ਕਰ ਦਿਓ, ਉਹ ਇੱਥੇ ਖੜ ਜਾਊ। ਸਾਰੇ ਵੀਰਾਂ ਨੇ ਮਾਣ ਕਰਕੇ ਜਾਣਾ। ਆ ਗਿਆ ਖੈਰਾ ਸਾਹਿਬ ਜੀ, ਆ ਗਿਆ। ਏ ਜੇ ਨਾ ਲੱਗੀ ਕਹਿੰਦਾ ਮੈਂ ਵੀ ਲਾਉਂਗਾ। ਯਾਰ ਖੈਰਾ, ਵਾਹ ਵੀ ਵਾਹ। ਆਹ ਛਾਲਾਂ ਦੇ ਨਾਮ ਆ। ਹੁਣ ਬੇਨਤੀ ਕੀਤੀ ਜਾਂਦੀ ਆ, ਇੱਥੇ ਆਇਆ ਖਿਡਾਰੀਆ, ਸਾਰੇ ਵੀਰਾਂ ਨੇ ਮਾਣ ਕਰਨਾ, ਸੰਗਣਾ ਨਹੀਂ ਵੀਰੋ। ਮੈਂ ਪਹਿਲਾਂ ਵੀ ਦੱਸਿਆ ਜੀ, ਸੌ ਪੰਜਾਹ ਦਾ ਕੋਈ ਫਰਕ ਨਹੀਂ ਪੈਂਦਾ, ਖਿਡਾਰੀਆਂ ਦਾ ਮਾਣ ਕਰਨਾ। ਪਹਿਲਾਂ ਕਮੇਟੀ ਨੂੰ ਬੇਨਤੀ ਆ ਕਿ ਸਾਰੀ ਸੰਗਤ ਉਹ ਰੁਝਾਰ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਉੱਪਰਲਾ ਖਿਡਾਰੀਆਂ ਦਾ ਮਾਣ ਤਾਣ ਕੀਤਾ ਗਿਆ, ਬੜਾ ਧੰਨਵਾਦ ਆ। ਇਧਰੋਂ ਸਾਡੇ ਵੀਰ ਜੀ ਨਾਮ ਨਰੈਣ ਜੀ ਖਿਡਾਰੀਆਂ ਦਾ ਪੰਜਾਹ ਰੁਪਏ ਮਾਣ ਕਰਦੇ ਆ। ਹਾਂਜੀ ਮੇਰੇ ਵੀਰ, ਜਾਇਓ ਨਾ ਸਾਰਿਆਂ ਨੇ। ਸਰਦਾਰ ਸੁੱਖੀ ਸਿੰਘ ਐਮਸੀ ਸਾਹਿਬ ਦੋ ਸੌ ਰੁਪਇਆ ਖਿਡਾਰੀਆਂ ਦਾ ਮਾਣ ਕਰਦੇ ਆ। ਇਧਰੋਂ ਹੋਰ ਮਾਣ ਆ। ਸਰਦਾਰ ਜਤਿੰਦਰ ਸਿੰਘ ਬਰਾੜ ਸਾਹਿਬ ਪੰਜ ਸੌ ਰੁਪਇਆ ਮਾਣ ਕਰਦੇ ਆ। ਇਧਰੋਂ ਅਰੇ ਵੀਰੋ, ਬਾਜੀ ਹੋਰ ਛਾਲ ਲੱਗਣੀ ਹੈ ਇੱਕ ਹਨੂਮਾਨ ਯੋਧੇ ਵਾਲੀ ਛਾਲ, ਉਹ ਵੀ ਸਾਰੇ ਵੀਰਾਂ ਨੇ ਦੇਖ ਕੇ ਜਾਣੀ ਆ। ਸਰਦਾਰ ਸਾਹਿਬ ਪੰਜਾਹ ਪੰਜਾਹ ਰੁਪਏ ਮਾਣ ਕਰਦੇ ਆ। ਸਰਦਾਰ ਜਰਨੈਲ ਸਿੰਘ ਸੋਹੀ ਸਾਹਿਬ ਜੀ ਦੋ ਸੌ ਰੁਪਇਆ ਮਾਣ ਕਰਦੇ ਆ। ਵੀਰੋ, ਇੱਕ ਹੁਣ ਝੰਡੀ ਦੀ ਰਸਮ ਹੋ ਰਹੀ ਆ, ਸਾਰੇ ਵੀਰਾਂ ਨੇ ਦੇਖ ਕੇ ਜਾਣਾ। ਇੱਧਰ ਆ ਜਾਓ ਜੀ ਪ੍ਰਧਾਨ ਸਾਹਿਬ ਜੀ। ਜੀ ਆ ਜਾਓ ਜੀ, ਆ ਜਾਓ, ਬੇਨਤੀ ਆ, ਆ ਜਾਓ ਜੀ, ਆ ਜਾਓ। ਸਾਰੇ ਨਗਰ ਨੂੰ ਬੇਨਤੀ ਆ, ਸਾਰੇ ਵੀਰ ਆ ਕੇ ਇਹ ਵੀਰੋ ਖਬਰ ਲੱਗਣੀ ਆ ਆਪਣੇ ਨਗਰ ਦੀ। ਆ ਜਾਓ ਜੀ, ਆ ਜਾਓ, ਆ ਜਾ, ਆ ਜਾ ਪਹਿਲਵਾਨਾ, ਤੂੰ ਇੱਧਰ ਆ ਜਾ। ਫੇਰ ਸਿੰਘ ਢਿੱਲੋਂ ਸਾਹਿਬ ਜੀ ਸੌ ਰੁਪਇਆ ਮਾਣ ਕਰਦੇ ਆ।
ਓ ਬੱਲੇ, ਆਹ ਆ ਲੱਗੀ ਆ ਛਾਲ ਬਿਲਕੁਲ ਸੁੱਚੀ ਦੇ ਪੱਥਰ। ਹੁਣ ਇੱਕ ਜਣਾ ਫਕੀਰ ਸਿੰਘ ਤੂੰ ਠੰਗਾ ਅੱਗ ਉੱਚੀ ਥਾਂ ਤੇ ਆ, ਅੱਗ ਬੰਦੇ ਤੇ ਇੱਕੇ ਵਾਰੀ ਵਾਰ ਕਰਦੀ ਆ। ਚੱਲ ਬਈ, ਤਾੜੀ ਖੜਕਾ ਦੋ ਬੱਚਾ ਪਾਰਟੀ ਆ ਗਿਆ ਖਿਡਾਰੀ। ਓ ਬੱਲੇ, ਇਹ ਆ ਹਨੂਮਾਨ ਯੋਧੇ ਵਾਲੀ ਛਾਲ।
ਚਲੋ, ਜੋ ਪਹਿਲੇ ਨੰਬਰ ਦੀ ਪੌੜੀ ਦੀ ਛਾਲ ਲਾਈ ਸੀ, ਉਹਦਾ ਪਹਿਲੇ ਨੰਬਰ ਦੀ ਝੰਡੀ ਪਹਿਲਵਾਨ ਜੱਸਾ ਨਵਾਂ ਸ਼ਹਿਰ ਵਾਲਾ। ਪਹਿਲਵਾਨ ਪਹਿਲੇ ਨੰਬਰ ਤੇ ਆਇਆ ਸੀ ਪੌੜੀ ਤੇ ਮੰਜੇ ਵਾਲੀ ਛਾਲ 'ਚੋਂ, ਉਹਦਾ ਕਲੱਬ ਵੱਲੋਂ ਝੰਡੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ।
ਦੂਜੀ ਝੰਡੀ ਬਾਈ ਲੱਕੀ, ਜੋ ਮੰਜੇ ਮੋੜ ਦੀ ਛਾਲ ਸੀ, ਉਹਦੀ ਦੂਜੀ ਝੰਡੀ ਲੱਕੀ ਪਹਿਲਵਾਨ। ਨਾਲ ਬਾਈ ਦੂਜਾ ਕਹਿੰਦਾ ਮੇਰਾ ਵੀ ਹੱਕ ਬਣਦਾ, ਉਹ ਮੰਜੇ ਨੂੰ ਹੱਥ ਪਾ ਕੇ ਲੰਘਿਆ ਸੀ। ਅਸੀਂ ਸਮੁੱਚੇ ਜੁਝਾਰ ਸਿੰਘ ਸਪੋਰਟਸ ਕਲੱਬ ਫੂਲ ਵੱਲੋਂ ਇੱਥੇ ਆਏ ਇਹਨਾਂ ਬਾਜੀ ਵਾਲੇ ਵੀਰਾਂ ਦਾ, ਜੋ ਅਲੱਗ-ਅਲੱਗ ਪਿੰਡਾਂ ਚੋਂ ਚੱਲ ਕੇ ਆਏ ਨੇ, ਇਹਨਾਂ ਦਾ ਸਾਡੇ ਪਿੰਡ ਆਉਣ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪੁਰਾਤਨ ਵਿਰਸਾ ਬਾਜੀ, ਜੋ ਕਿ ਅੱਜ ਦੇ ਬੱਚੇ ਨੂੰ ਦੱਸ ਸਕੀਏ ਕਿ ਪੁਰਾਣੇ ਸਾਡੇ ਬਜ਼ੁਰਗ, ਸਾਡੇ ਪਹਿਲਵਾਨ ਕਿੰਨੇ ਪੁਰਾਣੀਆਂ ਖੁਰਾਕਾਂ ਖਾ ਕੇ ਇਹਨਾਂ ਵੇ ਬਾਜੀ ਪਾਉਂਦੇ ਹੁੰਦੇ ਸੀ, ਉਸ ਵਿਰਸੇ ਨੂੰ, ਵਿਰਾਸਤ ਨੂੰ ਤਰੋਤਾਜ਼ਾ ਕਰਨ ਦੇ ਲਈ ਜੁਝਾਰ ਸਿੰਘ ਸਪੋਰਟਸ ਕਲੱਬ ਫੂਲ ਨੇ ਉਦਮ ਉਪਰਾਲਾ ਕਰਕੇ ਇਹ ਬਾਜੀ ਪਵਾਈ ਹੈ। ਅਸੀਂ ਜੁਝਾਰ ਸਿੰਘ ਸਪੋਰਟਸ ਕਲੱਬ ਫੂਲ ਵੱਲੋਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਸਮੁੱਚੇ ਨਗਰ ਦਾ ਸਹਿਯੋਗ ਦੇਣ ਦੇ ਲਈ ਵੱਧ ਤੋਂ ਵੱਧ ਧੰਨਵਾਦ ਕਰਦੇ ਹਾਂ। ਤੁਸੀਂ ਸਹਿਯੋਗ ਸਹਿਯੋਗ ਦਿੰਦੇ ਰਹੋ। ਜੁਝਾਰ ਸਿੰਘ ਸਪੋਰਟਸ ਕਲੱਬ ਫੂਲ ਖੇਡ ਮੇਲੇ, ਜੁਝਾਰ ਸਿੰਘ ਸਪੋਰਟਸ ਕਲੱਬ ਇਹਨਾਂ ਦੇ ਖੇਡ ਮੇਲੇ ਦੇ ਦੰਦਾਂ ਬਾਜ਼ੀਆਂ ਤੁਹਾਡੇ ਸਹਿਯੋਗ ਦੇ ਨਾਲ ਕਰਾਉਂਦਾ ਰਹੇਗਾ। ਇਸ ਤੋਂ ਬਾਅਦ ਜੀਤਇੰਦਰ ਸਿੰਘ ਜੀ ਚਹਿਲ ਹੈ, ਉਹਨਾਂ ਦਾ ਜੁਝਾਰ ਸਿੰਘ ਸਪੋਰਟਸ ਕਲੱਬ ਵੱਲੋਂ ਮਾਨ ਸਨਮਾਨ ਕੀਤਾ ਜਾਣਾ। ਜੀਤਇੰਦਰ ਸਿੰਘ ਜੀ ਚਹਿਲ,
ਕੱਲੇ ਕੱਲੇ ਸੱਦ ਕੇ ਪਾਰ ਕਰੋਗੇ ਉਹਨੇ ਆਏ ਕੱਲੇ ਕੱਲੇ ਜਗ੍ਹਾ ਇੱਧਰ ਆ ਬਾਕੀ ਤੂੰ ਢੋਲਾ।
ਜੀਤਇੰਦਰ ਸਿੰਘ ਜੀ ਚਹਿਲ ਸਾਹਿਬ ਦਾ ਜੁਝਾਰ ਸਿੰਘ ਸਪੋਰਟਸ ਕਲੱਬ ਵੱਲੋਂ ਮਾਨ ਸਨਮਾਨ ਕੀਤਾ ਜਾਣਾ ਹੈ। ਪਿੰਡ ਦੇ ਲੋਕਾਂ ਵੱਲੋਂ ਬਾਜੀ ਪਾਉਣ ਆਏ ਵੀਰਾਂ ਦਾ ਕੱਪੜਿਆਂ ਨਾਲ, ਬਦਾਮਾਂ ਨਾਲ, ਦੇਸੀ ਘਿਓ ਨਾਲ ਸਨਮਾਨ ਕੀਤਾ ਜਾ ਰਿਹਾ। ਜੋ ਆਪਣੇ ਗਵਾਂਢੀ ਪਿੰਡ ਦਾ ਪਹਿਲਵਾਨ ਆ, ਬਾਜੀ ਪਾਉਂਦੇ ਨੇ, ਉਹਨਾਂ ਦਾ ਕਲੱਬ ਵੱਲੋਂ ਬਣਦਾ ਮਾਨ ਸਨਮਾਨ ਦਿੱਤਾ ਜਾ ਰਿਹਾ। ਵਕੀਲ ਸਿੰਘ ਪਿੰਡ ਡਿੱਕ। ਸਤਿ ਸ੍ਰੀ ਅਕਾਲ। ਆ ਵਾਹਿਗੁਰੂ ਜੀ ਕੀ ਫਤਿਹ।